Shammi.
ਹਾਂਜੀ ਮੰਮੀ।
ਉਹ ਤੇ ਰਣਜੀਤ ਕਿੱਥੇ ਆ?
ਮੰਮੀ, ਉਹ ਚਲ ਗਏ ਆ।
ਤੇ ਚੁੱਪ ਚੁੱਪ ਹੀ ਆ, ਤੇ ਕੀ ਗੱਲ ਸੀ ਉਹਨੂੰ?
ਬਸ ਇਦਾਂ ਹੀ ਟੈਨਸ਼ਨ ਚ ਮੰਮੀ, ਰੋਟੀ ਵੀ ਨਹੀਂ ਖਾ ਕੇ ਗਏ ਹੈਗੇ।
ਨਾ। ਮੇਰੇ ਨਾਲ ਨਹੀਂ ਕੋਈ ਆ, ਮੈਂ ਤਾਂ ਗਿਆ ਨਹੀਂ, ਚੁੱਪ ਚੁੱਪ ਚਲੇ ਗਿਆ। ਨਹੀਂ, ਤੇਰੀ ਰੋਟੀ ਤੇਰੇ ਕੋਲੋਂ ਖਾਧੀ ਨਹੀਂ ਗਈ?
ਨਾ, ਮੇਰੇ ਕੋਲ ਨਹੀਂ ਖਾਧੀ ਹੈਗੀ। ਆ ਪਰਸੋਂ ਰਾਤ ਖਾ ਲਈ ਆ ਤੇ ਰਾਤੀ ਮੈਂ ਰੋਟੀ ਪੁੱਛੀ ਆ ਤੇ ਖਾਧੀ ਨਹੀਂ, ਰੋਟੀ ਉੱਥੇ ਪਈ ਰਹੀ ਆ। ਮੰਮੀ, ਤੁਹਾਡੇ ਨਾਲ ਨਾ ਮੈਂ ਇੱਕ ਗੱਲ ਕਰਨੀ ਸੀ।
ਹਾਂ, ਦੱਸ।
ਮੈਨੂੰ ਜ਼ਿਆਦਾ ਤਾਂ ਨਹੀਂ ਪਤਾ, ਤੇ ਰਾਤੀ ਨਾ ਆਪਣੇ ਦੋਸਤ ਨਾਲ ਇੱਕ ਗੱਲ ਕਰਨ ਡਏ ਸੀ।
ਅੱਛਾ।
ਕਹਿੰਦੇ ਸੀ ਕਿ ਮੈਂ ਨਾ ਆਪਣਾ ਬਿਜ਼ਨਸ ਵਧਾਉਣਾ ਚਾਹੁੰਦਾ ਵਾਂ, ਕਿ ਮੇਰੇ ਤੇ ਨਾ ਕਰਜ਼ਾ ਕਾਫੀ ਆ ਤੇ ਉਹ ਵੀ ਲਾਉਣਾ ਵਾ, ਤੇ ਜਦੋਂ ਮੇਰਾ ਕੰਮ ਵਧੂਗਾ ਨਾ, ਥੋੜੇ ਪੈਸੇ ਚਾਹੀਦੇ ਆ ਮੈਨੂੰ, ਤੇ ਜਦੋਂ ਕੰਮ ਵਧੂਗਾ ਤੇ ਉਹੀ ਬਾਅਦ ਚ ਮੈਂ ਆਪਣੇ ਕੰਮ ਤੋਂ ਹੀ ਮੈਂ ਹੋਰ ਵੀ ਕੰਮ ਵਧਾ ਵੀ ਸਕਦਾ ਵਾਂ ਤੇ ਕਿਸ਼ਤਾਂ ਵੀ ਮੇਰੀਆਂ ਬਥੇਰੀਆਂ ਉਤਰ ਸਕਦੀਆਂ ਵਾਂ। ਤੇ ਕਹਿੰਦੇ ਮੈਂ ਨਾ ਟੈਨਸ਼ਨ 'ਚ ਰਹਿਣਾ ਵਾਂ ਤੇ ਘਰੇ ਮੈਂ ਜ਼ਿਆਦਾ ਦੱਸਦਾ ਵੀ ਨਹੀਂ ਆ ਆਪਣੀ ਮੰਮੀ ਨੂੰ, ਸ਼ੰਮੀ ਨੂੰ ਮੈਂ ਇੰਨਾ ਨਹੀਂ ਦੱਸਦਾ ਹੈਗਾ।
ਠੀਕ ਹੈ।
ਤੇ ਕਹਿੰਦੇ ਉਹਨੂੰ ਪੁੱਛਣ ਡੇ ਸੀ, ਕਹਿੰਦੇ ਤੂੰ ਮੇਰੀ ਹੈਲਪ ਕਰ ਸਕਦਾ ਵਾ ਵੀ ਥੋੜੇ ਬਹੁਤੇ ਜੇ ਤੂੰ ਮੈਨੂੰ ਪੈਸਾ ਧੇਲਾ ਦੇ ਦੇ।
ਅੱਛਾ।
ਤੇ ਉਹ ਅੱਗੋਂ ਬੋਲਣ ਡਿਆ ਸੀ ਵੀ ਨਹੀਂ, ਸਾਡਾ ਆਪਣਾ ਹੱਥ ਬੜਾ ਟਾਈਟ ਰਹਿੰਦਾ ਵਾ। ਤੇ ਉਹ ਕਹਿੰਦਾ ਵੀ ਤੇਰੇ ਡੈਡੀ ਜਦੋਂ ਰਿਟਾਇਰ ਹੋਇਆ ਵਾ, ਉਹਦੇ ਪੈਸੇ ਚਾਰ ਮਿਲੇ ਹੋਣੇ ਆ ਤੇਰੀ ਮੰਮੀ ਨੂੰ, ਤੇ ਉਹ ਥੋੜੇ ਬਹੁਤੇ ਹੋਣੇ ਆ। ਤੇ ਕਹਿੰਦੇ ਉਹ ਮਾਤਾ ਕੋ ਨਹੀਂ ਅਸੀਂ ਕਦੀ ਮੰਗੇ, ਉਹਨੇ ਐਫ ਡੀ ਕਰਾਈ ਆ।
ਅੱਛਾ।
ਸਾਡੇ ਤੇ ਏਡੇ ਦਿਨ ਮਾੜੇ ਆਏ ਆ, ਪਰ ਅਸੀਂ ਆਪਣੀ ਮਾਤਾ ਦੇ ਉਹ ਪੈਸੇ ਨਹੀਂ ਛੇੜੇ ਹੈਗੇ। ਥੋੜੇ ਬਹੁਤੇ ਉਹਦੇ ਨਾਲ ਐਫ ਡੀ ਹੈਗੇ, ਬਾਕੀ ਆਪਾਂ ਉਦੋਂ ਹੀ ਵਰਤ ਵਰਤ ਲਏ ਸੀ।
ਠੀਕ ਹੈ।
ਹੈਂ, ਤੇ ਮੰਮੀ, ਮੈਨੂੰ ਨਾ ਗਲਤ ਨਾ ਸਮਝਿਓ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਰ ਪੁੱਤ, ਕਰ।
ਮੰਮੀ, ਮੈਂ ਚਾਹੁੰਦੀ ਆ ਕਿ ਚਲੋ ਤੁਸੀਂ ਸਾਡੀ ਮਾਂ ਹੋ, ਆਪਾਂ ਤੁਹਾਨੂੰ ਰੋਟੀ ਪਾਣੀ ਦੇਣ ਦੇ ਸਭ ਕੁਝ ਕਰਨ ਡਏ ਆ, ਲੀੜਾ ਕੱਪੜਾ ਵੀ ਸਵਾ ਕੇ ਦਵਾਂਗੇ, ਸਾਂਭਾਂਗੇ ਵੀ ਤੁਹਾਨੂੰ ਅਸੀਂ, ਹਨਾ, ਅਸੀਂ ਤੁਹਾਡੇ ਨੂੰਹ ਪੁੱਤ ਆ। ਤੇ ਮੈਂ ਚਾਹੁੰਦੀ ਸੀ ਕਿ ਜੇ ਉਹ ਐਫ ਡੀਆਂ ਤੁਸੀਂ ਰਣਜੀਤ ਨੂੰ ਦੇ ਦਿਓ ਪੈਸਿਆਂ ਵਾਲੀਆਂ, ਤੇ ਚੱਲ ਰਣਜੀਤ ਆਪਣਾ ਬਿਜ਼ਨਸ ਵਧਾ ਲੈਣ, ਤੇ ਚੱਲ ਆਪਣਾ ਜਿਹੜਾ ਕਰਜ਼ਾ ਕੁਰਜ਼ਾ ਥੋੜਾ ਬਹੁਤਾ ਵੱਧ ਜੇ, ਹਨਾ। ਸਮਝਣ ਡੇ ਜੇ?
ਸਮਝ ਗਈ ਪੁੱਤ ਮੈਂ ਗੱਲ।
ਵੀ ਲੱਥ ਜੇ ਕਰਜ਼ਾ।
ਕੋਈ ਨਹੀਂ ਪੁੱਤ, ਮੈਂ ਤੁਹਾਡੇ ਕੋਲ ਕਿਹੜੀ ਭੱਜੀ ਆ? ਜੋ ਕੋਈ ਹੈਗਾ ਤੇ ਤੁਹਾਡਾ ਹੀ ਆ। ਤੇਰੇ ਨਾਲ ਤੇ ਅੱਗੇ ਮੈਂ ਸਾਰੀ ਗੱਲ ਕਰ ਲੈਣੀ ਆ। ਚੱਲ ਇੰਨਾ ਹੀ ਉਹ ਚੱਲ ਪੁੱਤ, ਮੈਂ ਥੋੜਾ ਬਹੁਤਾ ਲੁਕਾ ਕੇ ਰੱਖਿਆ ਸੀ ਵੀ ਚੱਲ ਕਿਤੇ ਮੇਰੇ ਔਖੇ ਵੇਲੇ ਕੰਮ ਆਉਣਗੇ। ਮੈਂ ਵੀ ਪੁੱਤ ਧੀਆਂ ਵਾਲੀ ਆ, ਜਾਂ ਕੋਈ ਵੇ ਹੁਣ ਸਰੀਰ ਆ, ਕੋਈ ਦੁੱਖ ਸੁੱਖ ਹੋਵੇ ਤੇ ਬੰਦਾ ਕੱਢ ਕੇ ਪੁੱਤ ਵਰਤ ਲੈਂਦਾ। ਫਿਰ ਮੈਂ ਨਾ ਤੁਹਾਡੇ ਗਾੜੀ ਤੇ ਨਾ ਹੱਥ ਟੱਡੂਗੀ।
ਕੋਈ ਗੱਲ ਨਹੀਂ ਮੰਮੀ ਜੀ, ਜੇ ਸਾਡਾ ਬਿਜ਼ਨਸ ਜੋ ਵੀ ਵਧੂਗਾ ਤੇ ਆਪਾਂ ਘਰ 'ਚ ਇਕੱਠੇ ਹੀ ਰਹਿਣ ਡਏ ਆ। ਵੇਖੋ, ਇੰਨੇ ਮਾੜੇ ਦਿਨ ਆਏ ਆ, ਅਸੀਂ ਤਾਂ ਅਲੱਗ ਨਹੀਂ ਹੋਏ। ਜੋ ਸਾਡਾ ਨੌ ਸੱਸ ਦਾ ਪਿਆਰ ਆ ਨਾ, ਉਹ ਨੌ ਸੱਸ ਦਾ ਹੀ ਰਹਿਣਾ ਵਾ। ਤੇ ਮੰਮੀ, ਚੱਲ ਜੇ ਉਹਨਾਂ ਦਾ ਕੰਮ ਵੱਧ ਜੂਗਾ, ਕੱਲਾ ਕੱਲਾ ਤਾਂ ਤੁਹਾਡਾ ਮੁੰਡਾ ਵਾ, ਤੇ ਚੱਲ ਅੱਛਾ ਉਹਦੇ ਤੋਂ ਵੀ ਪਰੇਸ਼ਾਨੀ ਜਿਹੜੀ ਮੁੱਕ ਜੂਗੀ, ਹਨਾ। ਆਪਾਂ ਤੁਸੀਂ ਕਿਹੜਾ ਕਿਤੇ ਲੈ ਜਾਣਾ ਵਾ, ਹੈਂਡੇ ਤੇ ਤੁਹਾਂ ਵੀ ਤੇ ਇੱਥੇ ਹੀ ਦੇਣਾ ਸਾਰਾ ਕੁਝ। ਤੇ ਜੇ ਤੁਸੀਂ ਪਹਿਲੇ ਮਾੜਾ ਜਿਹਾ ਕੁਝ ਕਰ ਦੋ ਤੇ ਚੱਲ ਉਹਦਾ ਵੀ ਕੰਮ ਸੈੱਟ ਹੋ ਜੇ, ਤੇ ਆਪਾਂ ਵੀ ਦੋਵੇਂ ਨੌ ਸੱਸ ਖੁਸ਼ ਰਵਾਂਗੇ।
ਕੋਈ ਨਹੀਂ ਪੁੱਤ, ਮੈਂ ਕਿਹੜੀ ਤੁਹਾਡੇ ਤੋਂ ਭੱਜੀ ਆ? ਹੈ ਤੇ ਤੁਹਾਡਾ ਹੀ ਆ ਸਭ ਕੁਛ। ਜਿਸ ਤਰ੍ਹਾਂ ਤੁਸੀਂ ਆਖੋਗੇ ਮੈਂ ਉਸ ਤਰ੍ਹਾਂ ਕਰ ਲੂੰ। ਤੇ ਪੁੱਤ ਮੈਂ ਦੇਣੇ ਵੀ ਕਿਹਨੂੰ ਆ? ਤੁਹਾਨੂੰ ਹੀ ਦੇਣੇ ਆ। ਤੁਹਾਡੇ ਕੋਲ ਹੀ ਮੈਂ ਲੈ ਕੇ ਵਰਤਣੇ ਆ।
ਤੁਹਾਂ ਵੀ ਕਾਹਤੀਆਂ ਮੇਰੀਆਂ ਕੁੜੀਆਂ ਤੁਹਾਡੀਆਂ ਨਨਾਣਾਂ ਵਾ, ਤੁਹਾਂ ਹੀ ਵਰਤਣਾ। ਮੈਂ ਕਿਹੜਾ ਪੁੱਤ ਬੈਠੀ ਰਹਿਣਾ ਤੇ ਜਾਂ ਮੈਂ ਪੈਸੇ ਲੈ ਕੇ ਕਿਤੇ ਮਰਨਾ ਵਾ। ਕੋਈ ਗੱਲ ਨਹੀਂ, ਮੈਂ ਦੇ ਦੂੰਗੀ, ਤੁਸੀਂ ਆਪਣਾ ਪੁੱਤ ਟਾਈਮ ਪਾਸ ਕਰੋ।
ਬਾਕੀ ਮੰਮੀ ਮੇਰੀ ਗੱਲ ਸੁਣੋ, ਰਣਜੀਤ ਨੂੰ ਤੁਸੀਂ ਇਹ ਗੱਲ ਨਹੀਂ ਕਹਿਣੀ ਹੈਗੀ। ਰਣਜੀਤ ਮੇਰੇ ਹਿਸਾਬ ਨਾਲ ਆਪੇ ਤੁਹਾਡੇ ਨਾਲ ਗੱਲ ਕਰਨੀ ਵਾਲੇ ਆ ਇੱਕ ਦੋ ਦਿਨਾਂ 'ਚ। ਪਤਾ ਕੀ ਗੱਲ ਆ ਮੰਮੀ, ਅੱਗੇ ਮੇਰੇ ਨਾਲ ਬੋਲਦੇ ਨਹੀਂ ਤੇ ਪਰ ਫਿਰ ਵੀ ਮੇਰੇ ਕੋਲ ਨਾ ਉਹਨਾਂ ਦੀ ਟੈਨਸ਼ਨ ਨਹੀਂ ਵੇਖੀ ਜਾਂਦੀ। ਇੱਕ ਤੇ ਉਹ ਆਹ ਗੱਲਾਂ ਤੋਂ ਟੈਨਸ਼ਨ 'ਚ ਆ ਜੋ ਘਰ 'ਚ ਮਾਹੌਲ ਚੱਲਣ ਡਿਆ ਵਾ। ਹੁਣ ਸਾਨੂੰ ਤੇ ਪਤਾ ਵਾ ਵੀ ਆਹ ਜਿਹੜੇ ਦੋ ਜਣੇ ਠੱਗ ਘਰ ਰੱਖੇ ਆ, ਇਹ ਸਾਰਾ ਕੁਝ ਕਰਨ ਡਏ ਆ। ਪਰ ਵੇਖੋ ਰਣਜੀਤ ਨੂੰ ਇਸ ਗੱਲ ਦਾ ਨਹੀਂ ਪਤਾ। ਉਹਨਾਂ ਨੂੰ ਇਹ ਲੱਗਣ ਡਿਆ ਵਾ ਕਿ ਆ ਮੇਰੀ ਜਨਾਨੀ ਸਾਰਾ ਕੁਝ ਕਰੀ ਜਾਣ ਡਈ ਆ। ਇਹ ਪਹਿਲੇ ਵੀ ਕਰਦੀ ਸੀ ਇਦਾਂ ਦੇ ਮਾੜੇ ਕੰਮ, ਕਿਉਂਕਿ ਪਹਿਲੇ ਵੀ ਇਹਨੇ ਅਹ, ਪੈਸੇ ਜਾੜ ਛੱਡੇ ਆ ਘਰ ਦੇ, ਮੈਂ ਇਹਦੇ ਹੱਥ ਤੇ ਰੱਖਦਾ ਰਿਹਾ ਤੇ ਉਦੋਂ ਵੀ ਮੇਰਾ ਇਹਨੇ ਬਿਜ਼ਨਸ ਡਾਊਨ ਕਰਤਾ ਵਾ। ਤੇ ਉਹਨਾਂ ਨੂੰ ਇਹ ਆ ਵੀ ਹੁਣ ਵੀ ਸਾਰਾ ਕੁਝ ਸ਼ੰਮੀ ਕਰਨ ਡਈ ਆ, ਇਹ ਸੁਧਰੀ ਨਹੀਂ ਹੈਗੀ ਅਜੇ ਤੱਕ। ਉਹਨਾਂ ਦੇ ਮਨ 'ਚ ਆਹ ਗੱਲ ਆ।
ਉਹ ਤਾਂ ਮੈਂ ਤੇਰੇ ਨਾਲ ਗੱਲ ਕਰ ਲਈ ਆ। ਇਹ ਥੋੜਾ ਹੁਣ ਮੈਂ ਉਹਨਾਂ ਧੀ ਜਵਾਈ ਨਾ ਕਰਨੀ ਵੀ ਮੇਰੇ ਕੋਲ ਕੋ ਹੈਗਾ ਵਾ।
ਨਾ ਮੰਮੀ ਨਾ, ਉਹਨੇ ਪਤਾ ਕੀ ਕਹਿਣਾ ਜੇ?
ਉਹ ਜਿਹੜਾ ਮਾਸਾ ਪੂੰਜਾ ਜਿਹੜਾ ਉਹ ਵੀ ਕਸਾਲਾ ਮੈਂ।
ਉਹਨੇ ਕਹਿਣਾ ਆ ਵੀ ਚੁੱਪ ਕਰਕੇ ਮਾਤਾ ਪੈਸੇ ਸਾਡੇ ਹੱਥ ਤੇ ਰੱਖ ਅੱਧੇ, ਕਿਸੇ ਨੂੰ ਨਹੀਂ ਦੇਣੇ ਹੈਗੇ, ਕਿਉਂਕਿ ਉਹਨਾਂ ਨੇ ਇਹ ਕਹਿਣਾ ਵੀ ਅਸੀਂ ਤੇ ਘਰੋਂ ਬੇਘਰ ਹੋਏ ਫਿਰਨ ਡਏ ਆ, ਤੇ ਜੇ ਅੱਜ ਸਾਡੀ ਹੈਲਪ ਸਾਡੀ ਮਾਂ ਨਾ ਕਰੂਗੀ ਤੇ ਕੌਣ ਕਰੂਗਾ?
ਬਸ।
ਉਹਦੇ ਤੋਂ ਆਪਾਂ ਇਹ ਚੀਜ਼ ਦਾ ਪਰਦਾ ਹੀ ਰੱਖਣਾ ਵਾ। ਉਹਨੂੰ ਆਪਾਂ ਇਹੋ ਹੀ ਕਹਿਣਾ ਵਾ ਵੀ ਅਸੀਂ ਮਾਤਾ ਦੇ ਨਾਂ ਜਿਹੜੇ ਹੈਗੇ ਉਹ ਕਿਸੇ ਨੇ ਨਹੀਂ ਲੈਣੇ ਹੈਗੇ, ਮਾਤਾ ਨੂੰ ਵੀ ਇਸ ਚੀਜ਼ ਦੀ ਲੋੜ ਆ, ਸਾਡਾ ਤੇ ਕੰਮ ਕਾਰ ਹੀ ਥੋੜਾ ਵਾ। ਉਹਦੇ ਸਾਹਮਣੇ ਇਹੋ ਕੁਝ ਹੀ ਅਸੀਂ ਗਾਈ ਜਾਣੇ ਨੇ ਗਾਣੇ।
ਤੇ ਉਹਨਾਂ ਨੂੰ ਦੱਸਣ ਦੀ ਕੀ ਲੋੜ ਵੀ ਮਾਤਾ ਕੋ ਹੈਗੀ ਆ। ਮੈਂ ਤਾਂ ਬੜੀ ਦੂਰ ਲੁਕਾ ਕੇ ਰੱਖੀ ਆ, ਮੈਨੂੰ ਪਤਾ ਗੁਰਪ੍ਰੀਤ ਤੇ ਸੋਨੂੰ ਇੱਥੇ ਰਹਿੰਦੇ।
ਚੱਲ ਮੰਮੀ ਉਹ ਤੇ ਪਤਾ ਹੀ ਹੁੰਦਾ ਵਾ, ਉਹਦਾ ਵੀ ਪਿਓ ਹੀ ਅਕਸਰ ਪਤਾ ਤੇ ਹੁੰਦਾ ਹੀ ਆ, ਜਿਹੜੀ ਚੀਜ਼ ਦਾ ਪਤਾ ਪਤਾ ਹੀ ਆ। ਹੁਣ ਵਿਮਲ ਦੀਦੀ ਨੂੰ ਵੀ ਪਤਾ ਵਾ, ਉਹਨੂੰ ਵੀ ਪਤਾ ਵਾ, ਹਨਾ, ਰਣਜੀਤ ਨੂੰ, ਮੈਨੂੰ ਵੀ ਪਤਾ ਵਾ। ਇਹ ਚੀਜ਼ ਕੋਈ ਲੁਕਣ ਵਾਲੀ ਨਹੀਂ ਹੁੰਦੀ ਮੰਮੀ, ਇਹ ਤੇ ਪਤਾ ਹੀ ਆ।
ਪਰ ਇਹ ਤਾਂ ਗੱਲ ਹੈਗੀ ਤੇ ਪਰ ਛੇਤੀ ਨਾਲ ਨਾ ਨਾ ਆਖਦੀ ਵੀ ਸਾਨੂੰ ਉਹਨਾਂ ਦੇ ਦੇਣੇ ਆ, ਅਗਲੇ ਮੈਨੂੰ ਆਖਣਗੇ ਲੈ ਸਾਨੂੰ ਕੁਛ ਦੇ।
ਮੰਮੀ ਮੈਂ ਤੁਹਾਨੂੰ ਸਮਝਾਉਣ ਦੀ ਵੀ ਕਿਤੇ ਤੁਸੀਂ ਨਾ ਗੱਲ ਕਰਦੇ ਉਹਦੇ ਨਾਲ, ਉਹ ਮਿੱਠੀ ਪਿਆਰੀ ਬਣ ਕੇ ਤੁਹਾਡੇ ਕੋਲ ਭੇਤ ਲੈਂਦੀ ਰਹਿੰਦੀ ਹੈ ਤੇ ਮੈਨੂੰ ਡਰ ਲੱਗਾ ਰਹਿੰਦਾ ਉਸ ਵੇਲੇ।
ਆਹੋ। ਨਹੀਂ ਪੁੱਤ, ਮੈਂ ਨਹੀਂ ਗੱਲ ਕਰਦੀ।
ਭਾਵੇਂ ਤੁਸੀਂ ਮੈਨੂੰ ਪੱਕੀ ਕਰ ਦਿੰਦੇ ਜੇ ਵੀ ਮੈਂ ਨਹੀਂ ਕੋਈ ਗੱਲ ਦੱਸਦੀ, ਫਿਰ ਵੀ ਮੰਮੀ ਮੈਨੂੰ ਫਿਕਰ ਜਿਹਾ ਲੱਗ ਜਾਂਦਾ ਕਿਤੇ ਉਹ ਨਾ ਹੋਵੇ ਕਿ ਤੁਹਾਡੇ ਮੂੰਹੋਂ ਕੋਈ ਐਸਾ ਹਿੰਟ ਨਿਕਲੇ ਤੇ ਉਹ ਸਿਆਪਾ ਪਾਉਣ ਨੂੰ ਫਿਰਦੀ ਆ ਬਸ। ਰਣਜੀਤ ਨੂੰ ਤਾਂ ਉਹਨੇ ਅੱਗੇ ਹੱਥਾਂ 'ਚ ਕੀਤਾ ਵਾ।
ਪੁੱਤ, ਮੈਂ ਗੁਰਪ੍ਰੀਤ ਨਾਲੋਂ ਜ਼ਿਆਦਾ ਮੈਨੂੰ ਤੇਰੇ ਤੇ ਯਕੀਨ ਆ। ਮੈਂ ਉਹਨੂੰ ਇਹੋ ਜਿਹੀਆਂ ਗੱਲਾਂ ਕਿਉਂ ਦੱਸੂ?
ਮੰਮੀ ਜੀ
ਜਿਹੜਾ ਹੈਗਾ ਥੋੜਾ ਬਹੁਤਾ ਦੇਖਵਾਂ।
ਮੈਨੂੰ ਪੂਰਾ ਮਾਣ ਹੈ ਤੁਹਾਡੇ ਤੇ। ਮੈਨੂੰ ਇਸ ਗੱਲ ਦਾ ਪਤਾ ਸੀ ਕਿ ਮੈਂ ਤੁਹਾਡੇ ਨਾਲ ਇਹ ਗੱਲ ਕਰੂੰਗੀ ਨਾ ਤੇ ਤੁਸੀਂ ਮੇਰੀਆਂ ਗੱਲਾਂ ਨੂੰ ਜ਼ਰੂਰ ਸਮਝੋਗੇ। ਵੈਸੇ ਮੰਮੀ ਇਹ ਚੀਜ਼ਾਂ ਮੈਂ ਤੁਹਾਨੂੰ ਕਹਿਣਾ ਨਹੀਂ ਚਾਹੁੰਦੀ, ਪਰ ਮੇਰਾ ਦੱਸਣਾ ਇਹ ਫਰਜ਼ ਹੈ ਤੁਹਾਨੂੰ ਕਿ ਤੁਹਾਡਾ ਪੁੱਤ ਟੈਨਸ਼ਨ 'ਚ ਹੈਗਾ ਵਾ। ਚੱਲ ਜੇ ਆਪਣਾ ਬਿਜ਼ਨਸ ਵਧੂਗਾ ਤੇ ਆਪਾਂ ਸਾਰਿਆਂ ਨੂੰ ਫਾਇਦਾ ਹੈਗਾ ਵਾ। ਆਪਾਂ ਇਸੇ ਘਰ 'ਚੋਂ ਰੋਟੀ ਖਾਣ ਡਏ ਆ ਤੇ ਇੱਥੇ ਸਾਡੀ ਛੱਤ ਆ ਹਨਾ, ਇੱਥੇ ਜੀਣਾ ਤੇ ਇੱਥੇ ਮਰਨਾ।
ਪੁੱਤ, ਜੇ ਇੰਨਿਆਂ ਕੁ ਪੈਸਿਆਂ ਨਾਲ ਤੁਹਾਡੀ ਟੈਨਸ਼ਨ ਮੁੱਕ ਜੇ ਤੇ ਮੈਨੂੰ ਹੋਰ ਕੀ ਚਾਹੀਦਾ? ਤੁਸੀਂ ਮੇਰੇ ਧੀਆਂ ਪੁੱਤ ਜੇ, ਜੋ ਕੁ ਹੈਗਾ ਮੇਰਾ ਤੁਹਾਡਾ ਹੀ ਆ, ਮੈਂ ਕਿਉਂ ਲੁਕਾਉਂਗੀ?
ਉਹੀ ਨਾ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਆਪਣੇ ਦੋਸਤ ਨੂੰ ਫੋਨ ਕਰਕੇ ਬਾਰ-ਬਾਰ ਉਹਦੇ ਕੋਲ ਪੈਸੇ ਪੁੱਛਣ ਡਈ ਤੇ ਉਹ ਵੀ ਅੱਗੋਂ ਆਪਣੀ ਪ੍ਰੋਬਲਮ ਸੁਣਾਉਂਦਾ ਪਿਆ ਸੀ। ਮੇਰੇ ਨਾਲ ਤਾਂ ਹੁਣ ਤੁਹਾਨੂੰ ਪਤਾ ਕੋਈ ਸਲਾਹ ਹੀ ਨਹੀਂ ਕਰਦੇ, ਮੇਰੇ ਨਾਲ ਤਾਂ ਕੁੰਦੇ ਹੀ ਨਹੀਂ ਚੱਜ ਨਾਲ।
ਰੋਟੀ ਕਦੀ ਖਾ ਲੈਂਦੇ, ਕਦੀ ਕਹਿੰਦੇ ਮੈਂ ਖਾ ਲਈ ਹੈ, ਲੈ ਜਾ ਚੁੱਕ ਕੇ। ਤੇ ਚੱਲ ਮੈਂ ਵੀ ਫਿਰ ਜ਼ਿਆਦਾ ਨਹੀਂ ਬੋਲਦੀ ਵੀ ਐਵੇਂ ਗੁੱਸਾ ਚੜਿਆ ਵਾ ਤੇ ਚੱਲ ਰਹਿਣ ਦੇ।
ਚੱਲ ਕੋਈ ਨਹੀਂ, ਆਪੇ ਖਾ ਆਪੇ ਖਾ ਲੂਗਾ ਆਪੇ।
ਜਿੰਨਾ ਚਿਰ ਮੈਂ ਸਾਰਾ ਕੁਝ ਇਹਨਾਂ ਦੇ ਸਾਹਮਣੇ ਨਹੀਂ ਨਾ ਲੈ ਕੇ ਆਉਂਦੀ, ਉਹਨਾਂ ਚਿਰ ਮੈਂ ਇਹਨਾਂ ਨੂੰ ਬਹੁਤਾ ਕੁਝ ਨਹੀਂ ਕਹਿਣਾ ਹੈਗਾ।
ਹਾਂ, ਠੀਕ ਠੀਕ ਹੈ।
ਮੈਂ ਤਾਂ ਤੁਹਾਨੂੰ ਆਪਣਾ ਦੱਸਿਆ ਵਾ ਵੀ ਆਹ ਚੀਜ਼ ਉਹਨਾਂ ਦੇ ਅੰਦਰ ਚੱਲਣ ਡਈ ਜੇ।
ਉਹ ਤੇ ਮੈਂ ਜੇ ਤੁਹਾਡੇ ਤੋਂ ਬੋਝ ਲੱਥ ਜੇ ਤੇ ਮੈਨੂੰ ਹੋਰ ਕੀ ਚਾਹੀਦਾ?
ਹਾਂ
ਇਹਦੋਂ ਖੁਸ਼ੀ ਮੈਨੂੰ ਕੀ ਹੋਣੀ? ਮੇਰੇ ਧੀਆਂ ਪੁੱਤ ਖੁਸ਼ ਆ ਤੇ ਮੈਂ ਵੀ ਖੁਸ਼ ਆ। ਪੈਸਿਆਂ ਨੂੰ ਪੁੱਤ ਕੀ ਕਰਨਾ, ਪੈਸਿਆਂ ਨਾਲ ਥੋੜੀ ਵਰਤਣਾ। ਜਿਸ ਤਰ੍ਹਾਂ ਤੂੰ ਆਨੀ ਮੈਂ ਉਸ ਤਰ੍ਹਾਂ ਪੁੱਤ ਕਰ ਲੈਨੀ।
ਠੀਕ ਹੈ ਮੰਮੀ ਜੀ, ਬਹੁਤ ਵਧੀਆ ਜੋ ਤੁਸੀਂ ਮੰਨ ਗਏ ਜੇ। ਬਾਕੀ ਉਹ ਤੁਹਾਨੂੰ ਆਪੇ ਕਹਿਣਗੇ ਤਾਂ ਤੁਸੀਂ ਫੇਰ ਹੀ ਕਿਹੋ, ਇਹ ਨਾ ਕਿਉਂਕਿ Shammi ਨੇ ਕਿਹਾ ਵਾ, ਉਹਨੇ ਫੇਰ ਮੇਰੇ ਬਾਰੇ ਗਲਤੀ ਸੋਚਣਾ ਵਾ।
ਉਹ ਮੈਨੂੰ ਪਤਾ ਪੁੱਤ। ਚੱਲ ਕੋਈ ਨਹੀਂ।
ਚਲੋ ਮੈਂ ਰੋਟੀ ਲਿਆਵਾਂ?
ਹਾਂ, ਲਿਆ ਪੁੱਤ, ਮੈਂ ਵੀ ਨਹੀਂ ਖਾਧੀ ਸਵੇਰ ਦੀ। ਚੱਲ ਮੇਰੇ ਧੀਆਂ ਪੁੱਤ ਖੁਸ਼ ਰਹਿਣ, ਮੈਨੂੰ ਹੋਰ ਕੀ ਚਾਹੀਦਾ? ਇੰਨੀ ਕੁ ਨਾਲ ਮੇਰਾ ਇਹਦਾ ਦਾ ਬੋਝ ਲੱਥ ਜੇ ਤੇ ਮੈਂ ਪੈਸੇ ਕਿਤੇ ਸਿਰ ਤੇ ਚੁੱਕਣੇ ਆ? ਇਹਨਾਂ ਦਾ ਹੀ ਆ ਸਭ ਕੁਛ। ਮੈਂ ਤੇ ਉਹ ਹੀ ਥੋੜੇ ਬਹੁਤੇ ਰੱਖੇ ਵੀ ਚੱਲ ਕਿਤੇ ਕੰਮ ਆਉਣਗੇ। ਗੱਲ ਸੁਣ ਕੁੜੀਏ, ਮੇਰੀ ਗੱਲ ਸੁਣ ਪੁੱਤ, ਇੱਥੇ ਆ ਮੇਰੇ ਕੋਲ।
ਮੰਮੀ ਫੁਲਕਾ ਲਿਆਉਣ ਲੱਗੀ ਸੀ ਤੁਹਾਡੇ ਲਈ।
ਕੋਈ ਗੱਲ ਨਹੀਂ, ਫੁਲਕਾ ਪੁੱਤ ਖਾ ਲੈਣੀ, ਮੈਨੂੰ ਐਡੀ ਭੁੱਖ ਨਹੀਂ ਲੱਗੀ ਵੀ ਮੈਨੂੰ ਦਵਾ ਦਾ। ਪੁੱਤ ਹਾਂ ਪੁੱਤ, ਗੱਲ ਇਹ ਆ ਵੀ ਪੁੱਤ ਮੈਂ ਇਹ ਨਹੀਂ ਆਂਦੀ ਵੀ ਪੈਸਾ ਮੈਂ ਤੁਹਾਨੂੰ ਨਾ ਦੇਵਾਂ ਤੇ ਮੇਰਾ ਜਾਂ ਜੀ ਨਹੀਂ ਕਰਦਾ ਦੇਣ ਨੂੰ।
ਕੋਈ ਗੱਲ ਆ ਮੰਮੀ?
ਪੈਸਿਆਂ ਦੀ ਕੋਈ ਗੱਲ ਨਹੀਂ, ਸਭ ਕੁਝ ਤੁਹਾਡਾ ਹੀ ਆ ਪੁੱਤ। ਇਹ ਜਿਹੜੀ ਇੱਕ ਨਿੱਕੀ ਜਿਹੀ ਐਫ ਡੀ ਸੀ ਨਾ, ਇਹ ਤੁਹਾਡੇ ਡੈਡੀ ਨੇ ਮੇਰੇ ਨਾਂ ਕਰਵਾਈ। ਵੇਖ ਪੁੱਤ, ਮੇਰਾ ਸਿਆਣਾ ਸਰੀਰ ਆ, ਭਲਕੇ ਮੈਨੂੰ ਵੀ ਲੋੜ ਪੈ ਸਕਦੀ ਆ। ਆਈ ਨਾ ਗੱਲ ਪੁੱਤ ਸਮਝ ਤੈਨੂੰ? ਤੇ ਪੁੱਤ ਮੈਂ ਤੁਹਾਡੇ ਕੋਲ ਕੁਛ ਲੁਕਾਇਆ ਨਹੀਂਗਾ।
ਹਾਂਜੀ ਮੰਮੀ।
ਗੱਲ ਇਹ ਆ ਵੀ ਭਲਕੇ ਪੁੱਤ ਜੇ ਮੈਨੂੰ ਲੋੜ ਪਵੇ, ਜਿਹੋ ਜਿਹੇ ਪੁੱਤ ਤੁਹਾਡੇ ਹਾਲਾਤ ਆ, ਫਿਰ ਤੁਸੀਂ ਲੋਕਾਂ ਕੋਲ ਮੰਗਦੇ ਫਿਰੋਗੇ ਵੀ ਸਾਡੀ ਮਾਂ ਨੂੰ ਪੈਸਿਆਂ ਦੀ ਲੋੜ ਆ।
ਨਹੀਂ ਮੰਮੀ ਜੀ, ਅਸੀਂ ਕਿਉਂ ਮੰਗਾਂਗੇ ਲੋਕਾਂ ਕੋਲੋਂ? ਮੇਰੀ ਗੱਲ ਸੁਣੋ, ਅਸੀਂ ਆਹ ਪੈਸੇ ਲਾ ਕੇ ਬਿਜ਼ਨਸ ਵਧਾ ਲੈਣਾ ਹੈ ਨਾ, ਠੀਕ ਹੈ, ਤੇ ਉਹਦੇ ਤੋਂ ਸਾਨੂੰ ਇਨਕਮ ਵੀ ਤੇ ਆਉਣੀ ਹੈ ਨਾ। ਆਪਾਂ ਫੇਰ ਮੰਮੀ ਕਮੇਟੀਆਂ ਪਾ ਦਾਂਗੇ ਗਾਂਹ, ਤੇ ਆ ਇੰਨੇ ਕੁ ਪੈਸੇ ਤੇ ਆਰਾਮ ਨਾਲ ਜਮ੍ਹਾਂ ਹੋ ਜਾਣੇ ਆ ਸਾਲ ਡੇਢ ਸਾਲ ਦੇ ਵਿੱਚ ਵਿੱਚ ਹੀ। ਤੁਸੀਂ ਟੈਨਸ਼ਨ ਨਾ ਲਓ। ਤੇ ਰਹੀ ਗੱਲ ਮੰਮੀ ਦੂਜੀ, ਆਹ ਤੁਹਾਡੇ ਕੋਲ ਐਫ ਡੀ ਆ, ਮੰਨ ਲਓ ਡੈਡੀ ਕਰਾ ਕੇ ਗਏ ਆ। ਮੰਮੀ ਜੇ ਐਫ ਡੀ ਨਾ ਹੁੰਦੀ ਤੁਹਾਡੇ ਕੋਲ, ਮੰਨ ਲਓ ਕੁਛ ਵੀ ਨਾ ਹੁੰਦਾ, ਤੁਸੀਂ ਕਿੱਦਾਂ ਸੋਚ ਲਿਆ ਕਿ ਅਸੀਂ ਤੁਹਾਡਾ ਇਲਾਜ ਨਹੀਂ ਸੀ ਕਰਾਉਣਾ ਫਿਰ? ਮੰਮੀ ਮਹਾਰਾਜ ਕਰੇ ਐਸਾ ਕਦੀ ਦਿਨ ਹੀ ਨਾ ਆਵੇ, ਤੁਸੀਂ ਹਮੇਸ਼ਾ ਤੰਦਰੁਸਤ ਰਹੋ। ਅਗਰ ਇਦਾਂ ਦਾ ਦਿਨ ਕਦੀ ਆ ਗਿਆ ਨਾ, ਅਸੀਂ ਆਪੇ ਵੇਖ ਲਾਂਗੇ ਕਿ ਅਸੀਂ ਕੀ ਕਰਨਾ ਵਾ। ਤੁਹਾਨੂੰ ਮੰਮੀ ਅਸੀਂ ਇਲਾਜ ਤੋਂ ਰਹਿਣ ਦੇਣ ਲੱਗੇ ਹਾਂ ਕਿਤੇ? ਤੁਹਾਨੂੰ ਇੰਨਾ ਕੁ ਤੇ ਨੌ ਪੁੱਤ ਤੋਂ ਭਰੋਸਾ ਹੈਗਾ ਨਾ।
Shammi ਪੁੱਤ, ਗੱਲਾਂ ਤੇਰੀਆਂ ਸਹੀ ਆ, ਪਰ ਪੁੱਤ ਇਹ ਮੈਂ ਨਹੀਂ ਤੈਨੂੰ ਦੇ ਸਕਦੀ। ਪੁੱਤ ਵੇਖ, ਅੱਗੇ ਜੋ ਵੀ ਮੇਰੇ ਕੋਲ ਤਿਲ ਫੁੱਲ ਸੀ, ਥੋੜੀ ਬਹੁਤੀ ਜਿੰਨੀ ਪੂੰਜੀ ਜੁੜੀ ਸੀ ਤੁਹਾਡੇ ਡੈਡੀ ਦੀ, ਸਭ ਕੁਝ ਤੁਹਾਨੂੰ ਮੈਂ ਦੇ ਦਿੱਤਾ। ਇੱਥੋਂ ਤੱਕ ਪੁੱਤ ਤੈਨੂੰ ਸਾਰਾ ਗਹਿਣਾ ਵੀ ਦੇ ਦਿੱਤਾ। ਪੁੱਤ ਹੁਣ ਇੰਨਾ ਕੁ ਮੇਰੇ ਕੋਲ ਰਹਿਣ ਦੋ, ਇਹ ਨਹੀਂ ਮੈਂ ਤੁਹਾਨੂੰ ਦੇ ਸਕਦੀ। ਮੈਂ ਪੂਰੀ ਖਾਲੀ ਨਹੀਂ ਹੋਣਾ ਚਾਹੁੰਦੀ, ਕਿਉਂਕਿ ਪੁੱਤ ਭਲਕੇ ਮੈਨੂੰ ਵੀ ਲੋੜ ਆ।
ਕੋਈ ਗੱਲ ਨਹੀਂ ਮੰਮੀ ਜੀ, ਕੋਈ ਗੱਲ ਨਹੀਂ ਮੰਮੀ ਜੀ, ਜਿੱਦਾਂ ਤੁਸੀਂ ਕਹੋ। ਤੁਸੀਂ ਨਹੀਂ ਦੇਣਾ ਚਾਹੁੰਦੇ ਨਾ, ਤੇ ਮੈਂ ਤੁਹਾਡੇ ਤੇ ਕੋਈ ਦਬਾਅ ਨਹੀਂ ਪਾਉਣ ਦੀ ਮੰਮੀ। ਮੈਂ ਤੇ ਸਿਰਫ ਤੁਹਾਨੂੰ ਇੱਕ ਗੱਲ ਦੱਸੀ ਆ। ਜੋ ਤੁਹਾਡਾ ਪੁੱਤ ਗੱਲ ਕਰਨ ਡਿਆ ਸੀ ਨਾ, ਮੈਂ ਬਸ ਉਹ ਦੱਸੀ ਆ ਕਿ ਉਹ ਟੈਨਸ਼ਨ 'ਚ ਆ। ਮੈਂ ਤੁਹਾਨੂੰ ਇਹ ਨਹੀਂ ਕਹਿਣ ਡਈ ਤੁਸੀਂ ਮੈਨੂੰ ਜ਼ਰੂਰ ਪੈਸੇ ਦਿਓ, ਨਾਲੇ ਮੈਨੂੰ ਨਹੀਂ, ਤੁਸੀਂ ਆਪਣੇ ਪੁੱਤ ਨੂੰ ਦੇਣੇ ਆ।
ਚੱਲ ਪੁੱਤ, ਮੈਂ ਤੈਨੂੰ ਦੇ ਦਿੰਨੀ ਆ, ਉਹ ਵੀ ਤੇਰੇ ਮੂੰਹ ਨੂੰ। ਧੀਆਂ ਪੁੱਤਾਂ ਨਾਲੋਂ ਕੀ ਚੰਗਾ। ਪਰ ਇੱਕ ਗੱਲ ਆ ਪੁੱਤ, ਮੈਂ ਵੇਖਣਾ ਚਾਹੁੰਨੀ ਹਾਂ ਵੀ ਜਦੋਂ ਮੈਂ ਨਾ ਕਰਦੀ ਆ ਤੇ ਤੇਰਾ ਮਨ ਕੀ ਆਂਦਾ ਵਾ।
ਮੰਮੀ ਜੀ, ਤੁਸੀਂ ਭਾਵੇਂ ਨਾ ਕਰੋ, ਭਾਵੇਂ ਹਾਂ ਕਰੋ, ਜੋ ਤੁਸੀਂ ਮੇਰੇ ਲਈ ਹੈਗੇ ਹੋ ਨਾ, ਉਹੀ ਰਹੋਗੇ। ਮੈਂ ਤਾਂ ਸਿਰਫ ਤੁਹਾਨੂੰ ਤੁਹਾਡੇ ਪੁੱਤ ਦੀ ਟੈਨਸ਼ਨ ਦੱਸੀ ਆ ਕਿ ਮੰਮੀ ਉਹ ਨਾ ਹੋਵੇ ਕਿ ਕੱਲ ਨੂੰ ਤੁਸੀਂ ਮੈਨੂੰ ਕੋਸੋ ਕਿ ਤੂੰ ਮੈਨੂੰ ਦੱਸਿਆ ਨਹੀਂ।
ਪਰ ਮੈਂ ਇਹ ਵੇਖਿਆ ਵੀ ਤੇਰੇ ਤੇ ਕਿਤੇ ਮਾਸਾ ਮੱਥੇ ਤੇ ਨਹੀਂ ਆਈ ਵੀ ਮੇਰੀ ਮੰਮੀ ਨੇ ਮੈਨੂੰ ਨਾ ਕੀਤੀ ਆ। ਪੁੱਤ, ਮੈਨੂੰ ਇੰਨੀ ਬੜੀ ਖੁਸ਼ੀ ਆ। ਚੱਲ ਕੋਈ ਗੱਲ ਨਹੀਂ, ਜਾ ਤੈਨੂੰ ਇਹ ਵੀ ਪੈਸੇ ਦਿੱਤੇ।
ਠੀਕ ਹੈ ਮੰਮੀ, ਰਣਜੀਤ ਆਪੇ ਤੁਹਾਡੇ ਨਾਲ ਗੱਲ ਕਰਨਗੇ। ਦੂਜੀ ਗੱਲ ਮੰਮੀ, ਤੁਸੀਂ ਇਹ ਫਿਕਰ ਨਹੀਂ ਕਰਨਾ ਵੀ ਜੇ ਮੈਂ ਪੈਸੇ ਦੇ ਦਿੱਤੇ ਤੇ ਮੇਰੇ ਕੋਲ ਕੁਝ ਨਹੀਂ ਰਹਿ ਜਾਣਾ। ਤੁਹਾਡੇ ਕੋਲ ਮੰਮੀ ਸਭ ਕੁਝ ਆ। ਦੂਜੀ ਗੱਲ ਇਹ ਕਿ ਉਸੇ ਕੰਮ 'ਚੋਂ ਅਸੀਂ ਤੁਹਾਡੇ ਥੋੜ੍ਹੇ ਥੋੜ੍ਹੇ ਪੈਸੇ ਕੱਢਣੇ ਸ਼ੁਰੂ ਕਰ ਦਾਂਗੇ ਤੇ ਉਹ ਫੇਰ ਪੂਰੇ ਹੋ ਜਾਣਗੇ। ਸਿਰਫ ਅਸੀਂ ਚਾਹੁੰਦੇ ਹਾਂ ਕਿ ਥੋੜ੍ਹੀ ਹੈਲਪ ਕਰ ਦਿਓ, ਤੁਹਾਡੇ ਪੈਸੇ ਫੇਰ ਓਨੇ ਹੀ ਤੁਹਾਨੂੰ ਵਾਪਸ ਦੇਵਾਂਗੇ।
ਚੰਗਾ ਪੁੱਤ, ਤੂੰ ਸਿਆਣੀ, ਮੈਨੂੰ ਪਤਾ ਤੂੰ ਕਰ ਲੈਣਾ।
ਹਾਂ ਮੰਮੀ।
ਰਣਜੀਤ ਨਾਲੋਂ ਤੂੰ ਸਿਆਣੀ ਆ, ਮੈਨੂੰ ਇੰਨੀ।
ਮੰਮੀ, ਮੈਂ ਚਾਹੁੰਦੀ ਆ ਕਿ ਸੱਪ ਵੀ ਮਰ ਜੇ ਤੇ ਸੋਟਾ ਵੀ ਬਚ ਜੇ।
ਚੱਲ ਕੋਈ ਨਹੀਂ ਪੁੱਤ, ਟੈਨਸ਼ਨ ਲਾ ਤੂੰ, ਕੋਈ ਨਹੀਂ, ਲਓ ਆਪਣਾ ਕਾਰੋਬਾਰ ਪੁੱਤ ਤੁਸੀਂ ਖੜਾ ਕਰੋ। ਕੋਈ ਗੱਲ ਨਹੀਂ ਪੁੱਤ, ਮੈਨੂੰ ਪਤਾ ਤੁਹਾਂ ਹੀ ਸਾਂਭਣਾ, ਤੁਹਾਂ ਹੀ ਰੋਟੀ ਦੇਣੀ ਆ। ਮੈਂ ਪੁੱਤ ਕਿੱਥੋਂ ਜਾਣਾ ਖਾਣ, ਧੀਆਂ ਦੇ ਘਰ ਥੋੜੀ ਪੁੱਤ ਮੈਂ ਚਲੀ ਜਾਣਾ।
ਉਹੀ ਮੰਮੀ, ਉਹਨਾਂ ਠੱਗਾਂ ਨੂੰ ਨਾ ਕਿਤੇ ਪਤਾ ਲੱਗ ਜੇ, ਉਹ ਨਾ ਹੋਵੇ ਵੀ ਉਹ ਕਹਿਣ ਵੀ ਸਾਨੂੰ ਵੀ ਸਾਵੇਂ ਦੇ। ਸਮਝ ਲੱਗੀ ਤੁਹਾਨੂੰ?
ਨਹੀਂ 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 ਨਹੀਂ, ਉਹਨਾਂ ਨੂੰ ਨਹੀਂ, ਨਹੀਂ ਨਹੀਂ, ਉਹਨਾਂ ਨੂੰ ਨਹੀਂ ਪਤਾ ਲੱਗਣ ਦਿੰਦੀ।
ਉਹਨੇ ਤਾਂ ਪਾ ਸਿਆਪਾ ਦੇਣਾ ਜੇ।
ਚੱਲ ਰਿਆ ਰੋਟੀ ਬੁਰਕੀ ਪਾ ਕੇ। ਚੱਲ ਕੁੜੀ ਤੇ ਖੁਸ਼ ਹੋ ਗਈ ਆ। ਹੁਣ ਮੈਂ ਇਸ ਤਰ੍ਹਾਂ ਕਰਦੀ ਆ ਵੀ ਐਫ ਡੀ ਤੇ ਰੱਖੀ ਮੈਂ ਵਿਮਲ ਕੋਲ, ਉਹਦੇ ਵੱਲ ਜਾਨੀ ਆ, ਉਹਦੀ ਸੱਸ ਵੀ ਬੁਟੀਕ ਤੇ ਗਈ ਹੋਣੀ ਆ, ਉਹਦੇ ਕੋਲ ਮੈਂ ਲਿਆਉਣੀ ਆ ਤੇ ਇਹਨਾਂ ਦਾ ਟਾਈਮ ਪਾਸ ਕਰਦੀ ਆ। ਇਹ ਵੀ ਖੁਸ਼ ਤੇ ਮੈਂ ਵੀ ਖੁਸ਼। ਚੱਲ Shammi, ਆ ਰੋਟੀ ਪੁੱਤ ਰਹਿਣ ਦੇ, ਮੈਂ ਨਾ ਕਿਤੇ ਘੜੀ ਕ ਜਾਣਾ, ਮੈਂ ਆਉਣੀ ਫੇਰ ਖਾਣੀ ਆ।
ਹਾਂ ਮੰਮੀ, ਬਣ ਗਈ ਰੋਟੀ ਬਸ।
ਨਹੀਂ ਕੋਈ ਨਹੀਂ, ਮੈਂ ਆਉਣੀ ਦਸਾਂ ਮਿੰਟਾਂ 'ਚ, ਛੇਤੀ ਆ ਜਾਊਂਗੀ ਮੈਂ, ਫੇਰ ਖਾਣੇ ਆ।
ਮੰਮੀ, ਚੰਗਾ ਹੋਇਆ ਤੁਸੀਂ ਆ ਗਏ, ਮੇਰਾ ਬੜਾ ਹੀ ਮਨ ਕਰਦਾ ਪਿਆ ਸੀ ਤੁਹਾਨੂੰ ਮਿਲਣ ਨੂੰ। ਮੈਂ ਤੇ ਉੱਥੇ ਜਾਂਦੀ ਨਹੀਂ ਆ, ਤੁਸੀਂ ਮਨਾ ਕੀਤਾ ਵਾ ਕਿ ਗੁਰਪ੍ਰੀਤ ਹੁਣੀ ਸਾਰੇ ਉੱਥੇ ਆ। ਮੈਂ ਇਸ ਕਰਕੇ ਸੋਚਿਆ ਰਹਿਣ ਹੀ ਦਿੰਨੀ ਆ।
ਪੁੱਤ ਮੈਂ ਮੇਰਾ ਵੀ ਮੇਰਾ ਵੀ ਬੜਾ ਜੀ ਕਰਦਾ ਹੈ ਤੈਨੂੰ ਮਿਲਣ ਨੂੰ, ਪਰ ਉਹ ਜਿਹੜੀਆਂ ਜੂਠਾਂ ਦੋ ਬੈਠੀਆਂ ਨਾ ਘਰ, ਉਹਨਾਂ ਨੂੰ ਮੈਂ ਛੱਡ ਕੇ ਕਿਸ ਤਰ੍ਹਾਂ ਜਾ? ਵੇਖ ਕੀ ਕੁਛ ਤੇ ਹੋਣ ਡਿਆ, ਚੋਰੀਆਂ ਛੱਪੀਆਂ ਠੱਗੀਆਂ, ਇਹਨਾਂ ਕਰਕੇ ਇਹਨਾਂ ਕਰਕੇ ਨਹੀਂ ਮੈਂ ਘਰੋਂ ਨਿਕਲਦੀ। ਅਜੇ ਤੇ ਉਹ ਮੇਰੀ ਨੂੰਹ ਬੜੀ ਚੰਗੀ ਆ ਪੁੱਤ, ਅਜੇ ਉਹਨਾਂ ਨੂੰ ਕਿੰਨਾ ਸਹਿਣ ਕਰਨ ਡਈ ਆ, ਨਹੀਂ ਤੇ ਆਖੇ ਇਹਨਾਂ ਨੂੰ ਘਰੋਂ ਕੱਢੋ। ਵੀ ਇਹ ਕਿੰਨੀ ਠੱਗੀ ਠੋਰੀ ਮਾਰਨ ਡਿਆ ਤੇ ਅਹ ਬਦਨਾਮੀ ਸਾਰੀ ਮੇਰੀ ਨੂੰਹ ਨੂੰ ਦਿੰਦੇ। ਉਹ ਤੇ ਫੇਰ ਵੀ ਬਹੁਤ ਹੀ ਚੰਗੀ ਆ। ਤੇ ਪੁੱਤ, ਤੇਰੀ ਮੰਮੀ ਕਿੱਥੇ ਗਈ ਆ?
ਮੰਮੀ ਉਹ ਬੁਟੀਕ ਤੇ ਗਏ ਸੀ, ਮੈਂ ਨਹੀਂ ਨਾ ਅੱਜ ਗਈ, ਮੈਂ ਲੇਟ ਹੋ ਗਈ ਥੋੜੀ।
ਤੂੰ ਤੂੰ ਕਿਉਂ ਨਹੀਂ ਗਈ ਪੁੱਤ?
ਮੰਮੀ ਮੈਂ ਘਰ ਦਾ ਕੰਮ ਵੇਖਣ ਡਈ ਸੀ, ਕੰਮ ਵਾਲੀ ਆਈ ਸੀ ਤੇ ਮੈਂ ਚੱਲ ਉਹਨਾਂ ਕੰਮ ਕੁਮ ਕਰਾ ਲਾਂ ਚੰਗੀ ਤਰ੍ਹਾਂ, ਫਿਰ ਤੁਹਾਨੂੰ ਪਤਾ ਮਗਰੋਂ ਉਦਾਂ ਹੀ ਕਰ ਜਾਂਦੀਆਂ ਮਾੜਾ ਮੋਟਾ ਜਿਹਾ, ਤੇ ਮੈਂ ਸੋਚਿਆ ਆਪ ਲੱਗ ਕੇ ਤੇ ਮੰਮੀ ਤੁਸੀਂ ਜਾਓ, ਕਿਉਂਕਿ ਬੁਟੀਕ ਤੇ ਤੇ ਉਹ ਸਾਰੇ ਲੱਗੇ ਹੀ ਹੋਏ ਆ।
ਚਲੋ ਚਲੋ ਸਿਆਣੀ ਆ, ਘੜੀ ਪਹਿਲਾਂ ਚੱਲ ਗਿਆ। ਚੱਲ ਤੂੰ ਪੁੱਤ ਕੰਮ ਧੰਦਾ ਕਰਕੇ ਚੱਲ ਜਾਂਦੀ, ਤੂੰ ਤੇ ਸਿਆਣੀ ਬੜੀ ਆ।
ਹਾਂ।
ਨਾਲੇ ਪੁੱਤ ਮੈਂ ਇੱਕ ਕੰਮ ਆਈ ਆ।
ਮੰਮੀ ਕੰਮ ਕੀ ਕੰਮ ਆਏ ਜੇ?
ਪੁੱਤ ਵੇਖ ਹੁਣ ਵੇਖ ਰਣਜੀਤ ਦਾ ਕਿੰਨਾ ਹੱਥ ਤੰਗ ਆ। ਉਹ ਹੁਣ ਥੋੜਾ ਬਹੁਤਾ ਬਿਜ਼ਨਸ ਤੋਰਨਾ ਚਾਹੁੰਦੇ ਆ ਆਪਣਾ, ਵੀ ਸਾਡਾ ਹੱਥ ਸੌਖਾ ਹੋ ਜੇ। ਤੇ ਪੁੱਤ ਵੇਖ ਜਿਹਦੇ ਕੋ ਕਿਸੇ ਕੋ ਮੰਗਦਾ ਪੈਸੇ ਕੋਈ ਦਿੰਦਾ ਵਾ? ਵੇਖ ਤੁਹਾਂ ਵੀ ਦੋ ਤਿੰਨ ਵਾਰਾਂ ਮਦਦ ਕੀਤੀ ਆ। ਤੇ ਪੁੱਤ ਮੇਰਾ ਹੁਣ ਇਹ ਇਰਾਦਾ ਵਾ ਵੀ ਉਹ ਜਿਹੜੀ ਨਿੱਕੀ ਜਿਹੀ ਐਫ ਡੀ ਪਈ ਆ ਨਾ ਤੇਰੇ ਕੋਲ, ਤੇ ਪੁੱਤ ਮੈਨੂੰ ਉਹ ਦੇ ਦੇ, ਉਹਨਾਂ ਦੀ ਥੋੜੀ ਬਹੁਤੀ ਹੈਲਪ ਹੋ ਜੇ ਵਿਚਾਰਿਆਂ ਦੀ।
ਹੂੰ।
ਇਸ ਕਰਕੇ ਮੈਂ ਤੇਰੇ ਕੋਲ ਆਈ ਆ, ਉਹਨੂੰ ਦੱਸ ਕੇ ਨਹੀਂ ਮੈਂ ਆਈ। ਮੈਂ ਆਖਿਆ ਮੈਂ ਆਉਣੀ ਆ। ਇਹ ਗੱਲ ਦਾ ਸ਼ੰਮੀ ਨੂੰ ਨਹੀਂ ਪਤਾ ਵੀ ਮੰਮੀ ਕੀ ਕਿੱਧਰ ਗਈ ਆ, ਐਫ ਡੀ ਕਿੱਥੇ, ਇਹ ਗੱਲ ਦਾ ਉਹਨੂੰ ਕੋਈ ਪਤਾ ਨਹੀਂ।
ਮੰਮੀ ਤੁਹਾਡੀ ਸਾਰੀ ਗੱਲ ਠੀਕ ਆ, ਮੈਂ ਸਮਝਦੀ ਆ ਇੱਕ ਮਾਂ ਦਾ ਦਿਲ ਕਿ ਆਪਣੇ ਬੱਚਿਆਂ ਨੂੰ ਦੁਖੀ ਨਹੀਂ ਵੇਖ ਸਕਦੇ, ਪਰ ਮੰਮੀ ਇੱਕ ਸਿਰਫ ਐਫ ਡੀ ਤੇ ਤੁਹਾਡੇ ਕੋਲ ਰਹਿ ਗਈ ਆ, ਉਹ ਵੀ ਤੁਸੀਂ ਦੇ ਦੋਗੇ, ਕੱਲ ਨੂੰ ਤੁਹਾਨੂੰ ਲੋੜ ਪੈ ਜੇ, ਤੁਹਾਨੂੰ ਪਤਾ ਹੀ ਆ ਬਿਮਾਰੀ ਕਿਤੇ ਪੁੱਛ ਕੇ ਨਹੀਂ ਆਉਂਦੀ, ਕੋਈ ਦੁੱਖ ਸੁੱਖ ਕੋਈ ਤਕਲੀਫ, ਤੇ ਤੁਸੀਂ ਕਿੱਥੋਂ ਲਿਆਓਗੇ ਮੁੜ ਕੇ? ਵੀਰੇ ਦਾ ਵੀ ਹੱਥ ਇੰਨਾ ਸੌਖਾ ਨਹੀਂ ਆ ਕਿ ਉਸ ਇੱਕਦਮ ਤੁਹਾਡਾ ਕੋਈ ਇਲਾਜ ਕਰਾ ਦੂਗਾ। ਆਪਣੇ ਕੋਲ ਰੱਖੋ ਮੰਮੀ, ਉਹ ਨਾ ਦਿਓ।
ਪੁੱਤ ਨਹੀਂ, ਵੇਖ ਮੇਰੇ ਧੀਆਂ ਪੁੱਤ ਵਾ, ਜਦੋਂ ਮੇਰੇ ਵੇਖ ਸਾਹਮਣੇ ਔਖੇ ਹੁੰਦੇ ਆ ਪੁੱਤ, ਕਿਸੇ ਦੇ ਗਾੜੀ ਹੱਥ ਟੱਡਣਗੇ ਤੇ ਇੱਕ ਮਾਂ ਨੇ ਰੱਖ ਕੇ ਕੀ ਕਰਨੇ ਆ? ਜੇ ਉਹ ਸੌਖੇ ਹੋ ਜਾਣਗੇ ਤੇ ਇੰਨੇ ਪੈਸਿਆਂ ਨਾਲ ਹੋ ਜਾਣਗੇ ਤੇ ਪੁੱਤ ਕੋਈ ਗੱਲ ਨਹੀਂ ਆ, ਉਹਨਾਂ ਹੀ ਮੈਨੂੰ ਸਾਂਭਣਾ ਵਾ। ਉਹਨਾਂ ਮਹਾਰਾਜ ਦੁੱਖ ਸੁੱਖ ਪਾਵੇ ਨਾ, ਜੇ ਕੋਈ ਪੁੱਤ ਪੈ ਵੀ ਜਾਵੇ ਉਹਨਾਂ ਹੀ ਮੈਨੂੰ ਸਾਂਭਣਾ। ਵੇਖ ਉਹਨਾਂ ਮੈਨੂੰ ਰੋਟੀ ਟੁੱਕ ਦੇਣਾ। ਮੇਰੇ ਵੇਖ ਮੇਰੀ ਨੂੰਹ ਕਿੱਡੀ ਚੰਗੀ, ਮੇਰੇ ਪੁੱਤ ਨਾਲੋਂ ਮੇਰੀ ਨੂੰਹ ਚੰਗੀ ਆ। ਪੁੱਤ ਤਰਲੇ ਲੈਂਦੇ ਮੇਰੇ ਕੋਲ ਜਰੇ ਨਹੀਂ ਜਾਂਦੇ। ਉਹ ਮਾਂ ਪਿਓ ਕੀ ਹੋਇਆ ਜਿਹੜਾ ਆਪ ਰੱਖ ਕੇ ਬਹਿ ਜੇ ਤੇ ਧੀਆਂ ਪੁੱਤਾਂ ਨੂੰ ਦਵੇ ਨਾ।
ਮੰਮੀ ਉਹ ਤੇ ਗੱਲ ਮੈਂ ਤੁਹਾਡੀ ਸਮਝਦੀ ਪਈ ਆ, ਕੋਈ ਗੱਲ ਨਹੀਂ, ਮੈਂ ਇਹ ਨਹੀਂ ਕਹਿੰਦੀ ਉਹਨਾਂ ਨੂੰ ਪੈਸੇ ਨਾ ਦਿਓ ਜਾਂ ਉਹਨਾਂ ਦਾ ਕੰਮ ਜਿਹੜਾ ਵਾ ਗਾਂਹ ਨਾ ਚੱਲੇ ਜਾਂ ਕਿੱਦਾਂ। ਮੈਂ ਕਹਿੰਦੀ ਜੇ ਥੋੜੇ ਬਹੁਤ ਪੈਸਿਆਂ ਦੀ ਲੋੜ ਆ ਨਾ, ਮੈਂ ਕਰ ਦਿੰਨੀ ਆ, ਬਹੁਤੇ ਤੇ ਨਹੀਂ, ਚਲੋ ਮੈਂ ਇਹਨਾਂ ਨੂੰ ਨਹੀਂ ਕਹਿੰਦੀ, ਜਿੰਨਾ ਕੁ ਮੈਂ ਕਰ ਸਕਦੀ ਮੈਂ ਕਰ ਦਿੰਨੀ ਉਹਨਾਂ ਦੀ ਹੈਲਪ। ਤੁਸੀਂ ਐਫ ਡੀ ਆਪਣੀ ਨਾ ਤੜਾਓ ਹਜੇ, ਉਹ ਤੁਸੀਂ ਸਾਂਭ ਲਓ।
ਹੂੰ ਨਹੀਂ ਪੁੱਤ, ਅੱਗੇ ਵੇਖ ਤੂੰ ਕਿੰਨੀ ਵਾਰ ਮਦਦ ਕੀਤੀ ਆ, ਹੁਣ ਤੁਹਾਡੇ ਕੋਲ ਮਦਦ ਨਹੀਂ ਲੈਣੀ। ਹੁਣ ਪੁੱਤ ਮੇਰਾ ਫਰਜ਼ ਆ ਵੀ ਮੈਂ ਆਪਣੇ ਧੀਆਂ ਪੁੱਤਾਂ ਦੀ ਮਦਦ ਕਰਾਂ। ਕੋਈ ਗੱਲ ਨਹੀਂ, ਜਿਹੜੇ ਮੇਰੇ ਕੋਲ ਤੇ ਵੇਖ ਤੇਰੇ ਡੈਡੀ ਦੇ ਹੀ ਆ, ਧੀਆਂ ਪੁੱਤ ਵੀ ਪੁੱਤ ਸਾਡੇ ਹੀ ਆ। ਵੇਖ ਮੈਨੂੰ ਪੁੱਛਦੇ ਆ, ਰੋਟੀ ਪਾਣੀ ਬੈਠੀ ਨੂੰ ਲੀੜਾ ਕੱਪੜਾ ਧੋ ਕੇ ਦਿੰਦੇ ਆ, ਮੈਨੂੰ ਪੁੱਤ ਸਭ ਕੁਝ ਦੇਣਗੇ। ਇੰਨਾ ਮੈਨੂੰ ਆਪਣੀ ਨੂੰਹ ਤੇ ਯਕੀਨ ਹੈਗਾ।
ਮੰਮੀ, ਉਹ ਮੈਨੂੰ ਵੀ ਯਕੀਨ ਆ, ਮੈਂ ਇਹ ਨਹੀਂ ਕਹਿੰਦੀ ਭਾਬੀ ਮਾੜੀ ਆ ਜਾਂ ਵੀਰਾ ਮਾੜਾ ਵਾ, ਮੈਂ ਇਹ ਕੁਛ ਨਹੀਂ ਕਹਿੰਦੀ ਪਈ। ਵਧੀਆ ਗੱਲ ਆ, ਤੁਹਾਡੀ ਵਧੀਆ ਸੋਚ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਦੁਖੀ ਨਹੀਂ ਵੇਖ ਸਕਦੇ। ਮੈਂ ਵੀ ਇਹ ਕਹਿੰਦੀ ਆ ਕਿ ਮੈਂ ਵੀ, ਮੇਰਾ ਵੀ ਭਰਾ ਦੁਖੀ ਹੋਊਗਾ, ਭਾਬੀ ਦੁਖੀ ਹੋਊਗੀ, ਮੈਂ ਵੀ ਨਹੀਂ ਵੇਖ ਸਕਦੀ, ਮੈਂ ਵੀ ਉਹਨਾਂ ਦੀ ਪੂਰੀ ਹੈਲਪ ਕਰੂੰਗੀ। ਮੈਂ ਤਾਂ ਕਹਿੰਦੀ ਆ ਕਿਤੇ ਓਲੇ ਥੋੜੇ ਥਾਂ ਤੁਹਾਨੂੰ ਲੱਗ ਪਤਾ ਹੋਵੇ ਕਿ ਮੇਰੇ ਕੋਲ ਚੀਜ਼ ਪਈ ਆ, ਮੈਂ ਵਰਤ ਲੈਣੀ ਆ।
ਚੱਲ ਪੁੱਤ, ਤੂੰ ਇੰਨਾ ਫਿਕਰ ਨਾ ਕਰ, ਮੈਨੂੰ ਯਕੀਨ ਹੈਗਾ ਨਾ। ਵੇਖ ਉਹਨਾਂ ਦਾ ਮਹਾਰਾਜ ਨੇ ਇੰਨਾ ਕੰਮ ਚੜਾਉਣਾ ਪੁੱਤ, ਕਿਤੇ ਮੇਰਿਆਂ ਪੈਸਿਆਂ ਨਾਲ ਜੇ ਕਿਤੇ ਉਹਨਾਂ ਦਾ ਕੰਮ ਚੜ੍ਹਦੇ ਤੇ ਮੈਨੂੰ ਹੋਰ ਕੀ ਚਾਹੀਦਾ, ਸਭ ਕੁਝ ਦੇਣਗੇ ਪੁੱਤ। ਉਹ ਮੇਰੀ ਨੂੰਹ ਆਂਦੀ ਆ, ਮੰਮੀ ਜੋ ਵਿੱਚੋਂ ਹੋਇਆ ਕਰੂਗੀ ਖੱਟੀ, ਉਹ ਥੋੜੀ ਥੋੜਾ ਮੈਂ ਰੱਖ ਕੇ ਜਮ੍ਹਾਂ ਕਰੂੰ ਤੇ ਮੰਮੀ ਤੇਰੇ ਜੋਗੇ ਮੈਂ ਪੈਸੇ ਵਾਧੂ ਕਰ ਲੈਣੇ ਆ।
ਚੱਲ ਮੰਮੀ, ਆਹ ਤੇ ਵਧੀਆ ਗੱਲ ਆ ਭਾਬੀ ਦੀ, ਵਧੀਆ ਸੋਚ ਆ। ਥੋੜਾ ਥੋੜਾ ਵੀ ਕੱਢਣਗੇ ਨਾ, ਤੁਹਾਡੀ ਐਫ ਡੀ ਫਿਰ ਤਿਆਰ ਹੋ ਜਾਣੀ ਆ, ਉਹਨੇ ਕੁ ਪੈਸੇ।
ਹਾਂ। ਪੁੱਤ, ਇਹ ਇੱਕ ਗੱਲ ਹੀ ਕਿਤੇ ਉਹਨਾਂ ਨੂੰ ਨਾ ਦੋਵਾਂ ਨੂੰ ਪਤਾ ਲੱਗ ਜੇ ਵੀ ਮੰਮੀ ਕੋ ਕੁਛ ਹੈਗਾ। ਪੁੱਤ ਮੈਂ ਤਾਂ ਤਾਂਹੀਓ ਚੋਰੀ ਆਈ ਆ ਤੇਰੇ ਕੋਲ।
ਮੰਮੀ, ਉਹ ਤੁਸੀਂ ਧਿਆਨ ਰੱਖੋ, ਮੈਂ ਤੇ ਇੱਥੇ ਬੈਠੀ ਆ, ਮੈਂ ਕਿਹਨਾਂ ਗੱਲ ਕਰਨੀ ਆ? ਤੁਸੀਂ ਆਪਣੇ ਘਰਾਂ 'ਚ ਗੱਲ ਕਰੋ ਤੇ ਵੇਖ ਚਾਖ ਕੇ ਕਰੋ ਕਿ ਕਿ ਕਿਤੇ ਕੰਧੀ ਬੂਹੀ ਲਾ ਕੇ ਸੁਣਦੀ ਨਾ ਹੋਵੇ, ਮੇਰੇ ਕੋਲ ਥੋੜੀ ਪਤਾ ਲੱਗਣਾ ਵਾ ਉਹਨੂੰ।
ਨਹੀਂ ਹੈ ਨਹੀਂ ਕੋਈ ਪੁੱਤ ਘਰ, ਉਹ ਕਿਤੇ ਗਏ ਸੀ ਤੇ ਤਾਂ ਹੀ ਮੈਂ ਮਗਰੋਂ ਗੱਲ ਕਰਕੇ ਤੇ Shammi ਨਾਲ ਆਈ ਆ ਵੀ ਮੈਂ ਆਉਣੀ ਵਿਮਲ ਵਾਲਾ, ਦੱਸ ਕੇ ਉਹਨੂੰ ਵੀ ਨਹੀਂ ਮੈਂ ਆਈ ਵੀ ਮੇਰੀ ਐਫ ਡੀ ਵਿਮਲ ਕੋਲ ਆ।
ਕੋਈ ਗੱਲ ਨਹੀਂ ਮੰਮੀ, ਤੁਹਾਡੀ ਚੀਜ਼ ਆ, ਅੱਜ ਵੀ ਤੁਹਾਡੀ ਕੱਲ ਵੀ। ਤੁਸੀਂ ਖੜਨਾ ਚਾਹੁੰਦੇ ਹੋ ਲੈ ਜਾਓ, ਮੈਂ ਨਹੀਂ ਮਨਾ ਕਰਦੀ। ਬਸ ਤਾਂ ਮੇਰਾ ਸਮਝਾਉਣ ਦਾ ਫਰਜ਼ ਸੀ, ਉਹ ਮੈਂ ਤੁਹਾਨੂੰ ਦੱਸਤਾ ਵਾ। ਜੇ ਭਾਬੀ ਕਹਿੰਦੀ ਆ ਕਿ ਮੈਂ ਥੋੜੇ ਥੋੜੇ ਤੁਹਾਡੇ ਨਾਂ ਦੇ ਕੱਢੀ ਜਾਊਂਗੀ, ਫਿਰ ਤੇ ਚਲੋ ਵਧੀਆ ਗੱਲ ਆ, ਚਲੋ ਉਹਨਾਂ ਦੀ ਵੀ ਹੈਲਪ ਹੋ ਜੂਗੀ।
ਹਾਂ। ਪੁੱਤ ਮੈਨੂੰ ਸੱਸ ਨਹੀਂ ਸਮਝਦੀ, ਮੈਨੂੰ ਆਪਣੀ ਮਾਂ ਸਮਝਦੀ ਤੇ ਪੁੱਤ ਮੇਰੇ ਕੋ ਵੀ ਨਹੀਂ ਉਹਨਾਂ ਦਾ ਦੁੱਖ ਵੇਖਿਆ ਜਾਂਦਾ। ਜਿੰਨੀ ਮੇਰੇ ਕੋ ਹੁੰਦੀ ਆ ਮੈਂ ਕਰਾਂ ਮਦਦ ਉਹਨਾਂ ਦੀ, ਪੁੱਤ ਮੈਂ ਕਿੱਥੇ ਖੜਨੇ ਆ।
ਕੋਈ ਗੱਲ ਨਹੀਂ ਮੰਮੀ, ਤੁਸੀਂ ਕਰੋ ਮਦਦ, ਮੈਂ ਨਹੀਂ ਮਨਾ ਕਰਦੀ ਤੁਹਾਨੂੰ। ਐਫ ਡੀ ਤੁਹਾਡੀ ਆ, ਤੁਸੀਂ ਲੈ ਜਾਓ। ਪਰ ਇਹ ਆ ਕਿ ਜਿਹੜਾ ਤੁਸੀਂ ਕਹਿੰਦੇ ਹੋ ਮੈਂ ਉਹਦੀ ਮਾਂ ਵਾਂ, ਉਹ ਮੇਰੀ ਧੀ ਆ, ਆਹ ਬਹੁਤ ਵਧੀਆ ਗੱਲ ਆ। ਹੁਣ ਮੈਂ ਤੇ ਮੇਰੇ ਮੰਮੀ ਸਾਡੀ ਕਿਉਂ ਬਣਦੀ ਆ ਕਿ ਅਸੀਂ ਕਦੀ ਨੌ ਸੱਸ ਬਣ ਕੇ ਨਹੀਂ ਰਹੀਆਂ, ਅਸੀਂ ਮਾਵਾਂ ਧੀਆਂ ਬਣ ਕੇ ਰਹਿੰਦੀਆਂ ਵਾਂ।
ਬਸ।
ਘਰ ਤਾਂ ਹੀ ਮੰਮੀ ਚੱਲਦੇ ਆ, ਇਦਾਂ ਨਹੀਂ ਚੱਲਦੇ।
ਪੁੱਤ ਮੈਂ ਉਹਨੂੰ ਤਾਂ ਦੇਣ ਲੱਗੀ ਆ, ਉਹਨੂੰ ਪੁੱਤ ਮੈਂ ਪਰਖ ਲਿਆ ਸੀ, ਉਹਨੂੰ ਪਹਿਲਾਂ ਮੈਂ ਨਾ ਕੀਤੀ, ਪਰ ਉਹਦੇ ਮੱਥੇ ਤੇ ਮਾਸਾ ਤੇਲੀ ਨਹੀਂ ਆਈ ਵੀ ਮੰਮੀ ਨੇ ਮੈਨੂੰ ਨਾ ਕੀਤੀ ਆ। ਬਸ ਉਹ ਚਿਹਰਾ ਉਹ ਹੀ ਸੀ ਉਹਦਾ ਪੁੱਤ, ਮੈਂ ਤਾਂ ਕਰਕੇ ਦੇਣ ਲੱਗੀ। ਮੈਨੂੰ ਪੂਰਾ ਉਹਦੇ ਤੇ ਯਕੀਨ ਆ ਵੀ ਮੇਰੀ ਨੂੰਹ ਇਸ ਤਰ੍ਹਾਂ ਦੀ ਨਹੀਂ ਹੈ।
ਚਲੋ ਮੰਮੀ, ਵਧੀਆ ਗੱਲ ਆ। ਜੇ ਸਾਰੀਆਂ ਨੌਵਾਂ ਇਦਾਂ ਦੀਆਂ ਹੋ ਜਾਣ ਨਾ, ਤੇ ਸੱਸਾਂ ਨੂੰ ਲੋੜ ਕੀ ਆ ਉਹਨਾਂ ਤੋਂ ਲੁਕਾਉਣ ਨੂੰ ਚੀਜ਼ਾਂ?
ਬਸ ਪੁੱਤ ਆਪਾਂ ਲੁਕਾਉਣਾ ਕਿਉਂ ਆ, ਆਪਣੀ ਧੀਆਂ ਪੁੱਤ ਵਾ। ਜੇ ਆਪਾਂ ਹੀ ਨੱਪ ਕੇ ਬੈਠੇ ਰਹੇ ਤੇ ਉਹ ਔਖੇ ਹੋ ਗਏ ਤੇ ਆਪਣਾ ਕੀ ਮਾਂ ਪਿਓ ਹੋਣ ਦਾ ਹੈਗਾ, ਕੋਈ ਹੈਗਾ ਹਾਲ?
ਮੰਮੀ, ਕਈ ਧੀਆਂ ਪੁੱਤ ਇਦਾਂ ਦੇ ਹੀ ਹੁੰਦੇ ਆ, ਸਿਰਫ ਉਹਨਾਂ ਨੂੰ ਇਹੀ ਹੁੰਦਾ ਵਾ ਮਾਂ ਪਿਓ ਕੋ ਜੋ ਹੈਗਾ ਨਾ ਲੈ ਲਈਏ ਬਸ, ਅਸੀਂ ਆਪਣਾ ਵੇਖੀਏ, ਮਾਂ ਪਿਓ ਦੀ ਕੋਈ ਗੱਲ ਨਹੀਂ, ਆਪੇ ਹੋ ਜਾਊਗਾ ਜੋ ਹੋਣਾ ਵਾ। ਇਸ ਕਰਕੇ ਮੈਂ ਤੁਹਾਨੂੰ ਸਮਝਾਉਣੀ ਸੀ, ਪਰ ਤੁਹਾਡੀਆਂ ਗੱਲਾਂ ਤੋਂ ਮੈਨੂੰ ਲੱਗਦਾ ਵਾ ਕਿ ਭਾਬੀ ਠੀਕ ਆ ਤੇ ਕੋਈ ਗੱਲ ਨਹੀਂ, ਤੁਹਾਡੀਆਂ ਥੋੜਾ ਥੋੜਾ ਕਰਕੇ ਕੱਢੂਗੀ ਹਿੱਸਾ, ਤੇ ਮੈਂ ਤਾਂ ਕਰਕੇ ਚੱਲ ਮੈਂ ਕੋਲ ਲੈ ਜਾਓ ਐਫ ਡੀ, ਮੈਂ ਤੁਹਾਨੂੰ ਮਨਾ ਨਹੀਂ ਕਰਦੀ।
ਠੀਕ ਆ, ਠੀਕ ਠੀਕ।
ਤੁਸੀਂ ਆਪਣੇ ਘਰ ਵਧੀਆ ਰਹੋ, ਉਹਨਾਂ ਦੀ ਹੈਲਪ ਕਰੋ।
ਕੀ ਹੋਇਆ ਮੰਮੀ?
ਵੇਖ ਪੁੱਤ, ਇਸੇ ਕਰਕੇ ਤੇਰੇ ਡੈਡੀ ਦੀ ਜੋ ਵੀ ਚੀਜ਼ ਕੀਮਤੀ ਚੀਜ਼ ਸੀ, ਉਹ ਪੁੱਤ ਮੈਂ ਤੈਨੂੰ ਫੜਾਈ। ਮੈਨੂੰ ਪਤਾ ਸੀ ਤੂੰ ਸਾਂਭ ਲੈਣੀ ਆ। ਪੁੱਤ, ਭਾਵੇਂ ਤੁਹਾਡੇ ਤੇ ਕਿਤਨਾ ਦੇ ਮਾੜੇ ਦਿਨ ਆਏ, ਪਰ ਤੁਹਾਂ ਮੇਰੀ ਉਹ ਚੀਜ਼ ਨਹੀਂ ਛੇੜੀ। ਮੈਨੂੰ ਪਤਾ ਸੀ ਮੇਰੀ ਸਿਆਣੀ ਧੀ, ਉਹਨੂੰ ਪਤਾ ਸੀ ਮੇਰੀ ਮਾਂ ਦੀ ਆ, ਮੇਰੇ ਪਿਓ ਦੀ ਆ, ਔਖੇ ਸੌਖੇ ਵੇਲੇ ਕੰਮ ਆਊਗੀ। ਵੇ ਪੁੱਤ, ਜੇ ਤੂੰ ਰੱਖੀ ਤੇ ਹੁਣ ਮੇਰੇ ਕੰਮ ਆ ਹੀ ਗਈ।
ਤੇ ਮੰਮੀ, ਮੈਂ ਕਿੱਦਾਂ ਛੇੜ ਸਕਦੀ ਸੀ ਤੁਹਾਡੀ ਚੀਜ਼? ਉਹ ਤੇ ਤੁਹਾਡੀ ਅਮਾਨਤ ਹੀ ਨਾ, ਮੇਰੇ ਕੋਲ ਪਈ ਸੀ। ਮੇਰਾ ਕੋਈ ਹੱਕ ਨਹੀਂ ਸੀ ਬਣਦਾ ਉਹਨੂੰ ਛੇੜਨ ਦਾ। ਇੱਥੋਂ ਤੱਕ ਕਿ ਤੁਹਾਨੂੰ ਪਤਾ, ਮੰਮੀ ਤੇ ਇਹਨਾਂ ਨੂੰ ਵੀ ਪਤਾ ਸੀ ਮੇਰੇ ਕੋਲ ਐਫ ਡੀ ਤੁਹਾਡੀ ਪਈ ਆ, ਪਰ ਉਹਨਾਂ ਨੇ ਵੀ ਅੱਜ ਤੱਕ ਕਦੀ ਨਹੀਂ ਕਿਹਾ ਕਿ ਆਪਾਂ ਉਹ ਵਰਤ ਲਈਏ। ਮੈਂ ਉਹਨਾਂ ਦੀ ਪਿੱਠ ਸੁਣਦੀ ਆ, ਮੈਂ- ਉਹ ਕਿੰਨੇ ਚੰਗੇ ਆ ਮੈਨੂੰ ਪਤਾ ਵਾ।
ਇਹ ਤੇ ਪੁੱਤ ਮੈਨੂੰ ਪਤਾ, ਸ਼ਾਬਾਸ਼ ਉਹਨਾਂ ਦੇ, ਸ਼ਾਬਾਸ਼ ਮੇਰੀ ਕੁੜਮਣੀ ਦੇ। ਮੈਨੂੰ ਪਤਾ ਸੀ, ਮੈਨੂੰ ਮਾਣ ਸੀ ਵੀ ਪੁੱਤ ਤੁਹਾਂ ਨਹੀਂ ਛੇੜਨੀ। ਤੇ ਜੇ ਪੁੱਤ ਕਿਤੇ ਆ ਗੁਰਪ੍ਰੀਤ ਤੇ ਸੋਨੂ ਕੋ ਹੁੰਦੀ, ਤੇ ਇਹਨਾਂ ਤੇ ਸਾਰਾ ਕੁਛ ਹੀ ਹੜੱਪ ਕਰਨਾ ਸੀ, ਤੇ ਹੁਣ ਮੇਰੇ ਪੱਲੇ ਕੱਖ ਨਹੀਂ ਰਹਿਣਾ, ਤੇ ਇਹਨਾਂ ਨੌ ਪੁੱਤ ਦੀ ਮੈਂ ਕਿਤਨਾ ਹੈਲਪ ਕਰਨੀ ਸੀ। ਸ਼ਾਬਾਸ਼ ਪੁੱਤ, ਤੂੰ ਮੇਰੀ ਚੀਜ਼ ਸਾਂਭ ਕੇ ਰੱਖੀ।
ਆ ਮੰਮੀ, ਟੈਨਸ਼ਨ ਨਾ ਲਓ ਤੁਸੀਂ ਐਵੇਂ, ਮੈਂ ਤੁਹਾਡੀ ਚੀਜ਼ ਆ ਤੁਹਾਨੂੰ ਦੇ ਦਿੰਨੀ ਆ। ਮੈਨੂੰ ਵੀ ਟੈਨਸ਼ਨ ਲੱਗੀ ਰਹਿੰਦੀ, ਪਤਾ ਸਾਹਮਣੇ ਦੂਸਰੇ ਚੀਜ਼ ਕਿੰਨੀ ਔਖੀ ਹੁੰਦੀ ਆ। ਤੁਸੀਂ ਆਪਣੀ ਅਮਾਨਤ ਲੈ ਜਾਓ ਬਸ।
ਆਹ ਪੁੱਤ, ਚੱਲ ਠੀਕ ਹੈ ਪੁੱਤ।
ਮੈਂ ਆਈ ਚਾਹ ਲੈ ਕੇ।
ਵੇਖਿਆ ਈ, ਇਹਨੂੰ ਆਂਦੇ ਸਿਆਣਾ ਧੀ ਪੁੱਤ। ਇੰਨੇ ਔਖੇ ਸੌਖੇ ਦਿਨ ਆਏ ਆ, ਫੇਰ ਵੀ ਨਹੀਂ ਇਸ ਕੁੜੀ ਨੇ ਮੇਰੇ ਕੋਲ ਬਸ ਲਈ ਵੀ ਮੰਮੀ ਜੇ ਤੇਰੇ ਕੋਲ ਹੈਗੀ ਵੀ ਮੈਨੂੰ ਦੇ ਦੇ। ਚਲੋ ਸ਼ਾਬਾਸ਼ ਧੀ ਦੇ, ਹੁਣ ਮੇਰੇ ਨੂੰਹ ਪੁੱਤ ਦੇ ਕੰਮ ਆਈ ਚੀਜ਼।